ਪਰ ਲੜਾਈ ਕਿਸ ਪੱਧਰ ਤੇ ਪਹੁੰਚ ਗਈ, ਇਹਦਾ ਸਾਡੇ ਲੋਕਾਂ ਨੂੰ ਹਜੇ ਇਲਮ ਘੱਟ ਹੈ, ਕਿਉਂਕਿ ਪਿਛਲੇ ਦਿਨੀਂ ਸਰਕਾਰ ਲੈਂਡ ਪੂਲਿੰਗ ਨੀਤੀ ਉਹ ਲੈ ਕੇ ਆਈ ਆ। ਉਹਦੇ ਤਹਿਤ ਪੰਜਾਬ ਦੀਆਂ 65,000 ਕਿੱਲਾ ਜ਼ਮੀਨ ਦਾ ਅਕਵਾਇਰ ਕਰਨਾ ਹੈ ਸਾਡੀ ਮਾਨ ਸਰਕਾਰ ਨੇ। ਉਹਦੇ ਵਿੱਚ 24,311 ਕਿੱਲੇ ਕੱਲੇ ਲੁਧਿਆਣੇ ਜ਼ਿਲ੍ਹੇ ਦੇ 32 ਪਿੰਡਾਂ ਦੇ ਨੇਗੇ। ਆਪਣੇ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਸੋਹੀਆਂ, ਇਸ ਪਿੰਡ ਦੀ 568 ਕਿੱਲੇ ਜ਼ਮੀਨ ਦੇ ਨੇ। ਪਟਿਆਲੇ ਦੇ ਨੇ ਤਿੰਨ ਪਿੰਡ ਪਟਿਆਲੇ ਜ਼ਿਲ੍ਹੇ ਦੇ, 1450 ਕਿੱਲਾ ਜ਼ਮੀਨ ਦਾ ਉੱਥੇ ਐਕਵਾਇਰ ਹੋਣਾ ਹੈ। ਬਠਿੰਡੇ ਦੇ ਵਿੱਚ ਆ 850 ਕਿੱਲਾ ਜ਼ਮੀਨ ਦਾ, ਉੱਥੇ ਐਕਵਾਇਰ ਹੋਣਾ ਹੈ। ਮਾਨਸਾ ਦੇ ਵਿੱਚ ਐਕਵਾਇਰ ਹੋਣਾ ਹੈ। ਜਲੰਧਰ ਦੇ ਵਿੱਚ 1000 ਕਿੱਲਾ, ਪਠਾਨਕੋਟ ਦੇ ਵਿੱਚ 1000 ਕਿੱਲਾ, ਅੰਮ੍ਰਿਤਸਰ ਦੇ ਵਿੱਚ 4500 ਕਿੱਲਾ, ਮੋਹਾਲੀ ਦੇ ਵਿੱਚ 6200 ਕਿੱਲਾ। ਇਸ ਤਰੀਕੇ ਨਾਲ ਸੱਜਣੋ 29 ਸ਼ਹਿਰਾਂ ਦੇ ਵਿੱਚ 65,000 ਕਿੱਲਾ ਜ਼ਮੀਨ ਦਾ ਅਕਵਾਇਰ ਕਰਨਾ ਹੈ।